ਮੀਡੀਆ ਸਾਰਾ ਬਿਕਰਮ ਬਿਕਰਮ ਬਿਕਰਮ, ਐਡੀ ਕਿਹੜੀ ਗੱਲ ਹੈ ਯਾਰ? ਤੁਸੀਂ ਕਾਨੂੰਨ ਆਪਣਾ ਕੰਮ ਕਰਦਾ ਕਰਦਾ ਰਹੇ। ਆਹ ਦਿਖਾਵਾ ਆ ਗਿਆ ਓਏ, ਲੈ ਗਏ ਓਏ, ਚਲੇ ਗਏ। ਜਿਹੜੇ ਜਿਹੜੇ ਹੁਣ ਬਿਕਰਮ ਨੂੰ ਫੜਨ ਗਏ ਨੇ ਜਾਂ ਉਹਦੇ ਘਰ ਵਾਲੀ ਉਹ ਬੀਬੀ ਨਾਲ ਭਿੜਦੇ ਨੇ, ਉਹ ਅਫਸਰਾਂ ਦੀ ਖੈਰ ਥੋੜ੍ਹਾ ਜੇ ਗਲਤੀ ਨਾਲ ਵੀ ਇਹ ਆ ਜਾਣ। ਜੇ ਗਲਤੀ ਨਾਲ ਬਾਦਲਾਂ ਦੀ ਸਰਕਾਰ, ਬੀਜੇਪੀ ਦੀ ਸਰਕਾਰ ਬਣ ਗਈ ਤਾਂ ਰਿਜ਼ਲਟ ਨਤੀਜਾ ਕੈਪਟਨ ਉਹਨਾਂ ਵਾਲਾ ਹੀ ਹੋਊ। ਤੁਹਾਨੂੰ ਐਂ ਪਤਾ ਲੱਗੂਗਾ, ਅਫਸਰ ਵੀ ਮੁੱਕਰ ਗਏ, ਦੂਜੇ ਤੀਜੇ ਗਵਾਹ ਵੀ ਮੁੱਕਰ ਗਏ ਜਿਨ੍ਹਾਂ ਨੇ ਇਹ ਪਾਉਣੇ ਨੇ। ਉਹਦੇ ਬਾਅਦ ਬਿਕਰਮ ਫੇਰ ਭੰਗੜਾ ਪਾਉਂਦਾ, ਮੁੱਛਾਂ ਨੂੰ ਤਾਉ ਦਿੰਦਾ, ਨੱਚਦਾ ਆਊਗਾ। ਇਹ ਤਾਂ ਜਿਵੇਂ ਫਿਲਮਾਂ ਵਾਲੇ ਐਕਟਰ ਨੂੰ ਨਹੀਂ ਚਮਕਾਉਂਦੇ, ਇਹ ਤਾਂ ਚਮਕਾਉਣ ਲੱਗੇ ਹੋਏ ਨੇ। ਕਦੇ ਗਨੀਵ ਕੌਰ ਨੂੰ ਚਮਕਾਈ ਜਾਂਦੇ ਨੇ, ਕਦੇ ਬਿਕਰਮ ਨੂੰ। ਹੁਣ ਦੇਖੀ ਜਾਂ ਬਿਕਰਮ ਤਰੀਕ ਤੇ ਆਊਗਾ, ਕਿਆ ਬਾਤਾਂ ਮਾਰੂ ਲਲਕਾਰੇ। ਜਿਹੜਾ ਅੰਦਰ ਕਿਸੇ ਨੇ ਨਾ ਲੱਤਾਂ ਪਾੜਨੀਆਂ ਨੇ, ਨਾ ਕਿਸੇ ਨੇ ਭੁੰਜੇ ਬਿਠਾਉਣਾ, ਨਾ ਹੋਰ ਹੈ। ਉੱਥੇ ਕਾਕਾ ਸਾਹੀ ਦੀ ਪੂਰੀ ਸੇਵਾ ਹੋ ਰਹੀ ਹੈ। ਜਿਹੜੇ ਲੋਕਾਂ ਦੀ ਐ ਸੇਵਾ ਹੋਊਗੀ, ਇਹ ਕਿਹੜੀ ਜੇਲ੍ਹ ਹੈ? ਇਹ ਕਿਹੜਾ ਰਿਮਾਂਡ ਹੈ? ਉਹ ਰਿਮਾਂਡ ਜਿਨ੍ਹਾਂ ਦਾ ਲੈਂਦੇ ਨੇ, ਉਹਨਾਂ ਦਾ ਚਾਰ ਬੰਦੇ ਚੱਕ ਕੇ ਤੁਰਦੇ ਨੇ। ਵੀ ਕਿਵੇਂ ਲੱਤਾਂ ਤੀਰ ਕਮਾਨ ਵਾਂਗੂ ਪੁਲਿਸ ਖਿੱਚ ਕੇ ਨਾਲ ਲਾ ਦਿੰਦੀ ਹੈ। ਇੱਥੇ ਜੇ ਇੱਕ ਥੱਪੜ ਵੀ ਮਾਰ ਗਏ, ਮੈਂ ਦੇਣਦਾਰਾਂ ਬਿਲਕੁਲ ਨਹੀਂ। ਇਹ ਸਭ ਦਿਖਾਵਾ, ਡਰਾਮਾ ਚੱਲ। ਸਾਡਿਆਂ ਨੂੰ 35 35 40 40 ਸਾਲ ਹੋ ਗਏ ਜੇਲ੍ਹਾਂ 'ਚ ਰੁਲਦਿਆਂ ਨੂੰ, ਉਹਨਾਂ ਦੀ ਤਾਂ ਕੋਈ ਮੁਲਾਕਾਤ ਨਹੀਂ ਕਰਦਾ। ਫੜਿਆ ਜਾਂਦਾ ਹੈ, ਪਹਿਲਾਂ ਭੋਲਾ ਫੜਿਆ ਇਹਨਾਂ ਨੇ, ਕਿਸੇ ਨੇ ਫੜਿਆ ਹੋ, ਭੋਲੇ ਨੇ ਨਾਂ ਲਿਆ। ਜੇ ਇੰਨਾ ਹੀ ਦਮ ਨਾਲ ਕੇਸ ਇਹੀ ਸਰਕਾਰ ਮੌਜੂਦਾ ਕੇਸ ਨਾਲ ਲੜਦੀ ਹੁੰਦੀ, ਕਿਉਂ ਨਾ ਜੀ ਕਰਿਆ? ਕਿਉਂ ਕਿਵੇਂ ਜ਼ਮਾਨਤ ਹੋ ਗਈ? ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਉਹਨਾਂ ਨੂੰ, ਰਾਜਿਆਂ ਨੂੰ, ਉਹਨਾਂ ਨੂੰ, ਸਾਡੀ ਤਾਂ ਜ਼ਮਾਨਤ ਨਹੀਂ ਹੋ ਰਹੀ। ਉੱਥੇ ਤਾਂ ਪੁਲਿਸ ਖੜ ਜਾਂਦੀ ਹੈ ਠੋਕ ਕੇ, ਜਦੇ ਇੱਥੋਂ ਦਾ ਡੀਸੀ ਲਿਖ ਦਿੰਦਾ ਵੀ ਲਾਅ ਐਂਡ ਆਰਡਰ 'ਚ ਖਤਰਾ ਹੈ ਜੀ, ਜੇ ਬੰਦਾ ਬਾਹਰ ਆਊਗਾ। ਬਿਕਰਮ ਬਾਰੇ ਮਾਂ ਦਾ ਪੁੱਤ ਕੋਈ ਬੋਲੇ ਹੀ ਨਹੀਂ। ਬਾਦਲਾਂ ਨੇ ਕੇਸ ਬਣਾਤੇ ਕੈਪਟਨ ਤੇ, ਕੈਪਟਨ ਨੇ ਬਣਾਤੇ ਬਾਦਲਾਂ ਤੇ। ਜਿਹਦੀ ਸਰਕਾਰ ਆ ਜਾਂਦੀ ਹੈ, ਦੂਏ ਨਾਲ ਕਰਕੇ ਸਮਝੌਤਾ ਪਾ ਕੇ ਦੋਸਤੀਆਂ, ਉਹਨੇ ਵਾਪਸ ਲੈ ਲਏ, ਉਹਨੇ ਲੈ ਲਏ।
ਅਕਾਲੀ ਆਗੂ ਕਹਿੰਦੇ ਨੇ ਕਿ ਮਜੀਠੀਆ ਪਰਿਵਾਰ ਤਾਂ ਪਹਿਲਾਂ ਤੋਂ ਬਹੁਤ ਵੱਡੇ ਵੱਡੇ ਬਿਜ਼ਨਸ ਨੇ ਮਜੀਠੀਆ ਪਰਿਵਾਰ ਦੇ।
ਮੈਂ ਕਹਿ ਰਿਹਾ ਵੀ ਤੁਸੀਂ ਅਮੀਰ ਜਾਦੇ ਹੋ ਜੀ, ਤੁਸੀਂ ਕੈਪਟਨ ਅਮਰਿੰਦਰ ਜਿੰਨੇ ਜਿੰਨੇ ਤੁਸੀਂ ਟੋਡੀ ਰਹੇ ਰਾਜਿਆਂ ਦੇ, ਉਸ ਸਮੇਂ ਦੇ ਅੰਗਰੇਜ਼ਾਂ ਦੇ, ਤੁਸੀਂ ਟੋਡੀਆਂ ਦੀ ਦੁਨੀਆ ਨੂੰ ਪਤਾ ਵੀ ਤੁਹਾਨੂੰ ਜਾਇਦਾਦਾਂ ਕਿਵੇਂ ਮਿਲੀਆਂ ਨੇ। ਉਹ ਫਿਰ ਸਬਰ ਨਾਲ ਖਾ ਲਓ, ਕਿਉਂ ਬੇੜਾ ਗਰਕ ਕਰਨ ਲੱਗੇ ਹੋ ਪੰਜਾਬ ਦਾ?
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ। ਵਿਜੀਲੈਂਸ ਦੀ ਟੀਮ ਸ਼ਿਮਲੇ ਉਹਨਾਂ ਨੂੰ ਲੈ ਕੇ ਗਈ, ਉਸ ਤੋਂ ਬਾਅਦ ਵਿਜੀਲੈਂਸ ਦੀ ਟੀਮ ਮਜੀਠੇ ਉਹਨਾਂ ਦੇ ਦਫ਼ਤਰ ਵਿਖੇ ਲੈ ਕੇ ਗਈ, ਜਿੱਥੇ ਗਨੀਬ ਕੌਰ ਮਜੀਠੀਆ ਨਾਲ ਪੰਜਾਬ ਪੁਲਿਸ ਦੀ ਬਹਿਸ ਵੀ ਹੋਈ ਆ। ਵਿਜੀਲੈਂਸ ਦੀ ਟੀਮ ਉੱਥੇ ਪਹੁੰਚੀ ਆ, ਉਹਨਾਂ ਨੂੰ ਦਫ਼ਤਰ ਨਹੀਂ ਜਾਣ ਦਿੱਤਾ। ਸੋ ਲਗਾਤਾਰ ਜਿਹੜੀ ਵਿਜੀਲੈਂਸ ਆ ਉਹ ਲਗਾਤਾਰ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਆ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਨਾਲ ਵਿਜੀਲੈਂਸ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਕਿਵੇਂ ਦਾ ਸਿਸਟਮ ਆ, ਕਿਉਂਕਿ ਪਹਿਲਾਂ ਤੋਂ ਹੀ ਬਿਕਰਮ ਸਿੰਘ ਮਜੀਠੀਆ ਤੇ ਕਾਫੀ ਦੋਸ਼ ਲੱਗ ਰਹੇ ਸਨ, ਪਰ ਉਸ ਤੋਂ ਬਾਅਦ ਕਲੀਨ ਚਿੱਟਾਂ ਵੀ ਮਿਲੀਆਂ ਨੇ। ਸਾਡੇ ਨਾਲ ਅਕਾਲੀ ਦਲ ਸੁਤੰਤਰ ਤੋਂ ਪਰਮਜੀਤ ਸਿੰਘ ਸਹੋਲੀ ਮੌਜੂਦ ਨੇ। ਸਹੋਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝਾ ਸਾਹਿਬ।
ਸਹੋਲੀ ਸਾਹਿਬ, ਕਿਵੇਂ ਦੇਖਦੇ ਹੋ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਜੀ ਤੇ ਪੂਰੇ ਸਵਾਲ ਕੀਤੇ ਜਾ ਰਹੇ ਨੇ, ਪੁੱਛਗਿੱਛ ਹੋ ਰਹੀ ਆ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਈ ਆ ਇਹ ਮਾਮਲੇ 'ਚ? ਹੁਣ ਪਹਿਲਾਂ ਨਸ਼ੇ ਦੇ ਮਾਮਲੇ ਦੀ ਗੱਲਬਾਤ ਚੱਲਦੀ ਸੀ, ਇਹ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਇਹਨੂੰ ਇਸ ਐਂਗਲ ਤੋਂ ਲੈਣਾ, ਹਰ ਰਾਜਨੀਤਿਕ ਬੰਦੇ ਨੂੰ ਹੱਕ ਹੈ ਆਪਣੀ ਗੱਲ ਕਹਿਣ ਦਾ ਤੇ ਜਵਾਬ ਦੇਣ ਦਾ। ਮੈਂ ਕਲੀਅਰ ਇਹ ਕਰਨਾ ਚਾਹੁੰਦਾ ਕਿ ਇਹ ਜਿਹੜੇ ਲੋਕ ਨੇ, ਹੁਣ ਦੇਖੋ ਤੁਸੀਂ ਕੋਈ ਛੋਟੇ ਤੋਂ ਛੋਟਾ ਚੈਨਲ, ਹਰ ਮੀਡੀਆ ਸਾਰਾ ਬਿਕਰਮ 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 ਇਹ ਵੱਡੇ ਪੱਧਰ ਤੇ ਚੱਲ ਰਿਹਾ। ਇਹੀ ਜਿਹੜਾ ਦੌਰ ਸੀ, ਇਹੀ ਚਲਾਇਆ ਸੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ, ਇਹੀ ਦੌਰ ਚਲਾਇਆ ਕੈਪਟਨ ਅਮਰਿੰਦਰ ਸਿੰਘ ਨੇ, ਜਿਹੜੇ ਸਾਬਕਾ ਮੁੱਖ ਮੰਤਰੀ ਰਹੇ। ਇਸੀ ਕੜੀ ਦੇ ਵਿੱਚ ਪਤਾ ਨਹੀਂ ਕਿਹੜੀਆਂ ਏਜੰਸੀਆਂ ਨੇ, ਕੌਣ ਸਰਕਾਰਾਂ ਚਲਾਉਂਦਾ, ਇਸ ਕੜੀ 'ਚ ਫਿੱਟ ਕਰ ਲਿਆ ਭਗਵੰਤ ਸਿੰਘ ਮਾਨ ਨੂੰ। ਤੁਸੀਂ ਇੱਕ ਦੇਖੋ ਜੀ, ਉਹ ਬੰਦੇ ਨੇ ਜਾਇਦਾਦ ਵੱਧ ਬਣਾ ਲਈ, ਪਹਿਲਾਂ ਉਹ ਡਰੱਗ ਮਾਫੀਏ 'ਚ ਆ ਗਿਆ, ਸਾਰਾ ਕੁਝ ਆਉਣ ਤੋਂ ਬਾਅਦ ਐਡੀ ਕਿਹੜੀ ਗੱਲ ਹੈ ਯਾਰ, ਤੁਸੀਂ ਕਾਨੂੰਨ ਆਪਣਾ ਕੰਮ ਕਰਦਾ ਕਰਦਾ ਰਹੇ। ਆਹ ਦਿਖਾਵਾ ਆ ਗਿਆ ਓਏ, ਲੈ ਗਏ ਓਏ, ਚਲੇ ਗਏ। ਇਹ ਕਦੇ ਇਹ ਵੀ ਸੋਚੋ ਤੁਸੀਂ ਕਿ ਇਹਨਾਂ ਸਾਰੇ ਲੋਕਾਂ ਦੀਆਂ ਸਮੇਤ ਮੌਜੂਦਾ ਸਰਕਾਰ ਦੇ ਹੁੰਦੇ ਇਹਨਾਂ ਨੇ ਜਿੰਨੀ ਕਿੰਨੀ ਦੇਰ ਹੁਣ ਗੋਲੀਆਂ ਮਾਰ ਮਾਰ ਕੇ ਕਿੰਨੀ ਦੇਰ ਫੱਟੜ ਕਰ ਰਹੇ ਨੇ ਜੀ, ਕਿੱਥੋਂ ਕਿੱਥੋਂ ਮਾਵਾਂ ਦੇ ਪੁੱਤਾਂ ਨੂੰ ਚੱਕ ਚੱਕ ਲਿਆ ਰਹੇ ਨੇ, ਸਾਡੀਆਂ ਧੀਆਂ ਭੈਣਾਂ ਦੀਆਂ ਕਿਵੇਂ ਪੱਤਤਾਂ ਲੁੱਟੀਆਂ ਜਾ ਰਹੀਆਂ ਨੇ, ਇੱਜ਼ਤਾਂ ਚੁੰਨੀਆਂ ਲਾਹੀਆਂ ਜਾ ਰਹੀਆਂ ਨੇ, ਹਰ ਹੀਲਾ ਵਰਤਿਆ ਜਾ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਇਕੱਲੀ ਚ ਭਗਵੰਤ ਮਾਨ ਦੀ ਸਰਕਾਰ, ਜੇ ਸਾਡੀ ਜਥੇਦਾਰਾਂ ਵਾਲੀ ਸਰਕਾਰ ਆਈ ਉਹਨੇ ਵੀ ਇਹੀ ਹਾਲ ਕਰਿਆ, ਮਲੂਕੇ ਹੋਣੀ ਥੱਪੜ ਮਾਰਦੇ ਰਹੇ ਸਾਡੀਆਂ ਕੁੜੀਆਂ ਤੇ, ਇਹੀ ਹਾਲ ਕੈਪਟਨ ਅਮਰਿੰਦਰ ਕਰਦਾ ਰਿਹਾ। ਇਹ ਪਤਾ ਨਹੀਂ ਕੀ ਕਾਰਨ ਹੈ ਕਿ ਸਾਡੇ ਰਾਜਨੀਤਿਕ ਬੰਦੇ ਦੂਏ ਤੋਂ ਦੂਏ ਨੂੰ ਦੂਜੇ ਦਾ ਜੂੜਾ ਕਹਿ ਲੋ, ਦਾੜੀ ਕਹਿ ਲੋ, ਉਹ ਫੜਾ ਕੇ ਜਾਂਦੇ ਨੇ ਵੀ ਮਿੱਤਰਾ ਹੁਣ ਅਸੀਂ ਚੱਲੇ, ਹੁਣ ਆ ਜਿਹੜਾ ਉੱਤਰ ਕੇ ਗਿਆ ਇਹਨੂੰ ਤੂੰ ਦੇਣਾ ਹਲੂਣੇ, ਜਿਹੜੀ ਅਫਸਰਸ਼ਾਹੀ ਆ ਉਹ ਨਜ਼ਾਰੇ ਲੈਂਦੀ ਆ। ਅਸੀਂ ਤਾਂ ਸਾਰਾ ਕਾਇਦਾ ਕਾਨੂੰਨ ਛਿੱਕੇ ਟੰਗ ਕੇ, ਜਿਵੇਂ ਗਵਰਨਰੀ ਰਾਜ ਹੁੰਦਾ ਹੈ, ਗਵਰਨਰੀ ਰਾਜ ਵਾਲਾ ਕੰਮ ਕਰ ਲਿਆ, ਸਰਕਾਰ ਵਾਲੀਆਂ ਕੋਈ ਗੱਲਾਂ ਹੀ ਨਹੀਂ ਹੈਗੀਆਂ। ਜੇ ਸਰਕਾਰ ਵਾਲੀਆਂ ਗੱਲਾਂ ਹੋਣ, ਦੇਖਿਆ ਕਦੇ? ਉਹ ਦੇਖ ਗਨੀਬ ਕੌਰ ਜਿਵੇਂ ਬਹੁਤੀ ਉਹ ਵਿਚਾਰੀ ਸਾਊ ਹੁੰਦੀ ਆ, ਆਮ ਘਰ ਦੀ ਕਿਤੇ ਘਰੇਲੂ ਕੰਮਕਾਰ ਦੀ ਨੂੰ ਕਿਤੋਂ ਲੈ ਆਉਂਦੇ ਨੇ ਜਾ ਕੇ, ਉਹ ਹਾਲਾਤਾਂ ਦੇ ਵਿੱਚ ਸਿਰਫ ਮੀਡੀਆ 'ਚ ਹੀਰੋ ਬਣਨ ਦੇ ਲਈ ਤੁਸੀਂ ਜੀ ਮੇਰੇ ਅੰਦਰ ਕਿਵੇਂ ਵੜਦੇ ਹੋ ਜੀ, ਮੇਰੇ ਕਿਵੇਂ ਨਹੀਂ ਵੜਦੇ? ਉਹ ਭਾਈ ਸਾਨੂੰ ਵੀ ਪੁੱਛ ਲਓ ਕਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਗੁੱਸੇ 'ਚ ਜਾਂ ਤੁਹਾਡੇ ਜਮੇ ਹੀ ਸ਼੍ਰੋਮਣੀ ਕਮੇਟੀ ਤਖਤਾਂ ਦੇ ਜਥੇਦਾਰ ਸੌਂ ਗਏ, ਤੁਸੀਂ ਬੋਲੇ ਹੀ ਨਾ। ਸਰਕਾਰ ਸਾਡੀ ਸੀ, ਜਿਹਨੂੰ ਅਸੀਂ ਪੰਥ ਦੀ ਸਰਕਾਰ ਔਰ ਭਾਜਪਾ ਦੀ ਕਹਿੰਦੇ ਸੀ, ਉਹਦੇ ਹੁੰਦੇ ਜਾਂ ਨਾ ਬੋਲੇ। ਫਿਰ ਜਾਂ ਸਰਬੱਤ ਖਾਲਸਾ ਕਰਿਆ, ਸਰਬੱਤ ਖਾਲਸੇ 'ਚ ਜਥੇਦਾਰ ਜਕਾਰੇ ਛੱਡ ਕੇ ਬਣਾਏ ਬਣਾਏ ਹੋਏ ਜਥੇਦਾਰਾਂ ਨੂੰ ਨਾ ਤਾਂ ਅਕਾਲ ਤਖਤ ਤੇ ਮੱਥਾ ਟੇਕਣ ਦਿੱਤਾ, ਨਾ ਘਰ ਤੱਕ ਆਉਣ ਦਿੱਤਾ। ਤੁਸੀਂ ਕਦੇ ਸੋਚਿਆ ਕਿ ਉਹਨਾਂ ਨੂੰ ਸਿੱਧਾ ਫੜ ਫੜ ਕੇ ਕਿਸੇ ਨੂੰ ਨਾਭੇ ਜੇਲ੍ਹ 'ਚ, ਕਿਸੇ ਨੂੰ ਕਿਤੇ ਦੂਰ ਦਰਾਡੇ ਸਿੰਘ ਸਹਿਬਾਨ ਬਣਾਏ ਹੋਇਆਂ ਨੂੰ ਛੱਡ ਕੇ ਆਏ ਨੇ? ਆਹ ਕਿਹੜੀ ਗੱਲ ਆ ਯਾਰ? ਇਹੀ ਕੁਛ ਕੈਪਟਨ ਅਮਰਿੰਦਰ ਜਦ ਇਹ ਫੜੇ ਨੇ ਦੋਏ ਪਿਓ ਪੁੱਤ, ਇਹਨਾਂ ਨੂੰ ਪਟਿਆਲੇ ਜੇਲ੍ਹ 'ਚ ਲਿਆਇਆ, ਇਹ ਬਾਏ ਬਾਏ ਕਰਦੇ ਹੁਣ। ਉਹ ਤੋਂ ਬਾਅਦ ਕੀ ਹੋਇਆ ਰਿਜ਼ਲਟ? ਉਹ ਸਾਰਾ ਸਾਡਾ ਪੈਸਾ ਬਰਬਾਦ ਹੋ ਰਿਹਾ ਹੈ, ਸਾਡੀ ਜਵਾਨੀ ਬਰਬਾਦ ਹੋ ਰਹੀ ਹੈ। ਅਸੀਂ ਕਹਿ ਰਹੇ ਹਾਂ ਠੀਕ ਹੈ ਸਰਕਾਰ ਨਸ਼ੇ ਵਾਲਾ ਕੰਮ ਕਰੇ, ਪਰ ਆ ਜਿਹੜੇ ਰਾਜਨੀਤਿਕ ਲੋਕਾਂ ਨੂੰ ਇੱਕ ਦੂਏ ਨੂੰ ਉਭਾਰਨ ਲੱਗੇ ਹੋਏ ਨਾ, ਹਿੱਟ ਕਰਨ, ਇਹ ਸਿਸਟਮ ਬੰਦ ਹੋਣਾ ਚਾਹੀਦਾ। ਇਹਦਾ ਕਾਨੂੰਨ ਕਾਹਦੇ ਵਾਸਤੇ ਬਣਿਆ ਜੀ?
ਬਿਲਕੁਲ। ਵੈਸੇ ਸੌਲੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਜੇ ਪਹਿਲਾਂ ਗੱਲਬਾਤ ਕਰੀਏ ਆਪਾਂ ਕਿ ਕਿਸ ਤਰੀਕੇ ਨਾਲ, ਕਿਉਂਕਿ ਪਹਿਲਾਂ ਬੋਰਡ ਲਗਵਾਏ ਗਏ ਅਰਵਿੰਦ ਕੇਜਰੀਵਾਲ ਵੱਲੋਂ ਕਿ ਤਸਕਰ ਆ ਬਿਕਰਮ ਸਿੰਘ ਮਜੀਠੀਆ, ਇੱਥੋਂ ਤੱਕ। ਉਸ ਤੋਂ ਬਾਅਦ ਕੋਰਟ ਕੇਸ ਚੱਲੇ, ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੁੰਦੇ ਸਨ, ਉਰੇ ਆਏ ਕੋਰਟ 'ਚ, ਉਸ ਤੋਂ ਬਾਅਦ ਕੇਜਰੀਵਾਲ ਵੱਲੋਂ ਮੁਆਫੀ ਮੰਗੀ ਗਈ। ਬਿਕਰਮ ਮਜੀਠੀਆ ਵੀ ਲਗਾਤਾਰ ਕਹਿ ਰਹੇ ਸੀ ਕਿ ਮੁਆਫੀ ਮੰਗ ਕੇ ਖਹਿੜਾ ਛਡਵਾਇਆ ਜੀ, ਐਵੇਂ ਦਾ ਚੱਲਦਾ ਰਿਹਾ। ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੋਈ ਇਹ ਰਾਜਨੀਤੀ ਕਾਰਨ ਹੋ ਰਿਹਾ ਜਾਂ ਕਿਸ ਤਰੀਕੇ ਨਾਲ ਹੋ ਰਿਹਾ ਹੈ?
ਮੈਂ ਤਾਂ ਜਨਤਕ ਕਹਿ ਰਿਹਾ ਕਿ ਸਾਡੇ ਭਖਦੇ ਮੁੱਦੇ, ਕਿਸਾਨ ਅੰਦੋਲਨ ਲੁੱਟਣਾ, ਹੋਰ ਮੁੱਦੇ ਲੋਕਾਂ ਦੇ, ਬੇਰੁਜ਼ਗਾਰਾਂ ਦੇ, ਮੁਲਾਜ਼ਮਾਂ ਦੀਆਂ ਤਨਖਾਹਾਂ ਟਾਈਮ ਤੇ ਨਾ ਆਉਣੀਆਂ, ਇਧਰੋਂ ਧਿਆਨ ਖਿੱਚ ਕੇ ਸਰਕਾਰ ਦਾ ਬਹੁਤ ਵਧੀਆ ਤਰੀਕਾ ਹੈ। ਸਾਰਿਆਂ ਨੂੰ ਖਿੱਚ ਕੇ, ਸਾਰੇ ਮੀਡੀਆ ਨੂੰ, ਸਾਰੇ ਸਿਸਟਮ ਨੂੰ ਇਹ ਚੱਕ ਕੇ ਸਾਰੇ ਬਿਕਰਮ ਨਾਲ ਲੈ ਗਏ। ਉਹ ਬਿਕਰਮ ਯਾਰ ਗੱਲ ਸੁਣੋ ਤੁਸੀਂ, ਸਾਡਿਆਂ ਨੂੰ 35 35 40 40 ਸਾਲ ਹੋ ਗਏ ਜੇਲ੍ਹਾਂ 'ਚ ਰੁਲਦਿਆਂ ਨੂੰ, ਉਹਨਾਂ ਦੀ ਤਾਂ ਕੋਈ ਮੁਲਾਕਾਤ ਨਹੀਂ ਕਰਦਾ। ਕਿੱਡਾ ਕਹੂਆ ਬਣਾਤਾ ਜੀ ਸਾਡੇ ਘਰ 'ਚ। ਇਹਨਾਂ ਦੀਆਂ ਬੀਬੀਆਂ ਵੀ ਸਤਿਕਾਰਯੋਗ ਨੇ, ਇਹਨਾਂ ਦੀ ਇੱਜ਼ਤ ਵੀ ਸਾਡੇ ਨਾਲੋਂ ਹਜ਼ਾਰਾਂ ਗੁਣ ਚੰਗੀ ਆ ਜੀ। ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ। ਸਾਡਾ ਤਾਂ ਜਿਹੜਾ ਧਰਮ ਹੈ, ਸਾਡਾ ਪਹਿਰਾਵਾ ਜਿਹੜਾ ਤੁਸੀਂ ਦੇਖਦੇ ਹੋ, ਅਸੀਂ ਤਾਂ ਬਗਾਨਿਆਂ ਦੀਆਂ ਧੀਆਂ ਭੈਣਾਂ ਦੀ ਰਾਖੀ ਕਰੀ ਆ, ਤਲੀ ਤੇ ਧਰ ਕੇ ਲੜੇ ਆ ਅਸੀਂ। ਸਾਨੂੰ ਉਧਰ ਨੂੰ ਤਾਂ ਤੁਰਨੇ ਨਹੀਂ ਦਿੰਦੇ। ਇਹ ਸਿਆਸੀ ਲੋਕਾਂ ਨੇ ਇੱਕ ਨਵੀਂ ਓ ਗੇਮ ਬਣਾਤੀ ਹੈ। ਫੜਿਆ ਜਾਂਦਾ ਹੈ, ਪਹਿਲਾਂ ਭੋਲਾ ਫੜਿਆ ਇਹਨਾਂ ਨੇ, ਕਿਸੇ ਨੇ ਫੜਿਆ ਹੋ, ਭੋਲੇ ਨੇ ਨਾਂ ਲਿਆ। ਜੇ ਇੰਨਾ ਹੀ ਦਮ ਨਾਲ ਕੇਸ, ਇਹੀ ਸਰਕਾਰ ਮੌਜੂਦਾ ਕੇਸ ਨਾਲ ਲੜਦੀ ਹੁੰਦੀ, ਕਿਉਂ ਨਾ ਜੀ ਕਰਿਆ? ਕਿਉਂ ਕਿਵੇਂ ਜ਼ਮਾਨਤ ਹੋ ਗਈ? ਸਾਡੇ ਵਾਲਿਆਂ ਦਾ ਤਾਂ ਸਜ਼ਾਵਾਂ ਵੀ ਪੂਰੀਆਂ ਕੱਟ ਲੀਆਂ, 35 35 ਸਾਲ ਹੋ ਗਏ। ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਉਹਨਾਂ ਨੂੰ, ਰਾਜਿਆਂ ਨੂੰ, ਉਹਨਾਂ ਨੂੰ, ਸਾਡੀ ਤਾਂ ਜ਼ਮਾਨਤ ਨਹੀਂ ਹੋ ਰਹੀ। ਉੱਥੇ ਤਾਂ ਪੁਲਿਸ ਖੜ ਜਾਂਦੀ ਹੈ ਠੋਕ ਕੇ, ਜਦੇ ਇੱਥੋਂ ਦਾ ਡੀਸੀ ਲਿਖ ਦਿੰਦਾ ਵੀ ਲਾਅ ਐਂਡ ਆਰਡਰ 'ਚ ਖਤਰਾ ਜੀ, ਜੇ ਬੰਦਾ ਬਾਹਰ ਆਊਗਾ। ਬਿਕਰਮ ਬਾਰੇ ਮਾਂ ਦਾ ਪੁੱਤ ਕੋਈ ਬੋਲੇ ਹੀ ਨਹੀਂ, ਕਿਸੇ ਨੇ ਕਿਹਾ ਹੀ ਨਹੀਂ, ਕੇਸ ਦੀ ਪੈਰਵਾਈ ਉਹ ਨਹੀਂ ਕਰੀ। ਇਸੇ ਤਰ੍ਹਾਂ ਬਾਦਲਾਂ ਨੇ ਕੇਸ ਬਣਾਤੇ ਕੈਪਟਨ ਤੇ, ਕੈਪਟਨ ਨੇ ਬਣਾਤੇ ਬਾਦਲਾਂ ਤੇ। ਜਿਹਦੀ ਸਰਕਾਰ ਆ ਜਾਂਦੀ ਆ, ਦੂਏ ਨਾਲ ਕਰਕੇ ਸਮਝੌਤਾ ਪਾ ਕੇ ਦੋਸਤੀਆਂ, ਉਹਨੇ ਵਾਪਸ ਲੈ ਲਏ, ਉਹਨੇ ਲੈ ਲਏ। ਜੋ ਧਨ ਪੈਸਾ ਬਰਬਾਦ ਹੋ ਰਿਹਾ, ਅਫਸਰਸ਼ਾਹੀ ਨੂੰ ਰਗੜਾ ਲਾਇਆ ਜਾ ਰਿਹਾ ਵੀ ਤੂੰ ਮੇਰੇ ਤੇ ਕੇਸ ਬਣਾਇਆ, ਤੂੰ ਮੈਨੂੰ ਫੜਨ ਗਿਆ। ਆਪਾਂ ਨੂੰ ਪਤਾ ਨਾ, ਜਿਹੜੇ ਜਿਹੜੇ ਹੁਣ ਬਿਕਰਮ ਨੂੰ ਫੜਨ ਗਏ ਨੇ ਜਾਂ ਉਹਦੇ ਘਰ ਵਾਲੀ ਉਹ ਬੀਬੀ ਨਾਲ ਭਿੜਦੇ ਨੇ, ਉਹ ਅਫਸਰਾਂ ਦੀ ਖੈਰ ਥੋੜ੍ਹਾ ਜੇ ਗਲਤੀ ਨਾਲ ਵੀ ਇਹ ਆ ਜਾਣ।
ਠੀਕ ਹੈ। ਸੁਖਬੀਰ ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਸਾਡਾ ਸਹੁਰਾ ਪਰਿਵਾਰ ਆ ਜਿਹੜਾ ਬਹੁਤ ਤਕੜਾ ਪਰਿਵਾਰ ਆ, ਵਧੀਆ ਪਰਿਵਾਰ ਆ, ਪਹਿਲਾਂ ਤੋਂ ਹੀ ਆ, ਤੇ ਹੋਰ ਵੀ ਅਕਾਲੀ ਆਗੂ ਕਹਿੰਦੇ ਨੇ ਕਿ ਮਜੀਠੀਆ ਪਰਿਵਾਰ ਤਾਂ ਪਹਿਲਾਂ ਤੋਂ ਬਹੁਤ ਵੱਡੇ ਵੱਡੇ ਬਿਜ਼ਨਸ ਨੇ ਮਜੀਠੀਆ ਪਰਿਵਾਰ ਦੇ, ਕਿ ਜਿਹੜੀ ਇਹ ਗੱਲਬਾਤ ਕਰਦੇ ਨੇ ਕਿ ਇਹ ਤਾਂ ਇਲਜ਼ਾਮ ਲਗਾਏ ਗਏ ਨੇ ਕਿਸੇ ਸਾਜ਼ਿਸ਼ ਤਹਿਤ, ਇਹ ਤਾਂ ਸਾਨੂੰ ਕੀਤਾ ਜਾ ਰਿਹਾ ਜੋ ਵੀ ਵਿਜੀਲੈਂਸ ਦੀ ਟੀਮ ਕਰ ਰਹੀ ਹੈ।
ਮੈਂ ਕਹਿ ਰਿਹਾ ਵੀ ਤੁਸੀਂ ਅਮੀਰ ਜਾਦੇ ਹੋ ਜੀ, ਤੁਸੀਂ ਕੈਪਟਨ ਅਮਰਿੰਦਰ, ਜਿੰਨੇ ਜਿੰਨੇ ਤੁਸੀਂ ਟੋਡੀ ਰਹੇ ਰਾਜਿਆਂ ਦੇ, ਉਸ ਸਮੇਂ ਦੇ ਅੰਗਰੇਜ਼ਾਂ ਦੇ, ਤੁਸੀਂ ਟੋਡੀਆਂ ਦੀ ਦੁਨੀਆ ਨੂੰ ਪਤਾ ਵੀ ਤੁਹਾਨੂੰ ਜਾਇਦਾਦਾਂ ਕਿਵੇਂ ਮਿਲੀਆਂ ਨੇ। ਉਹ ਫਿਰ ਸਬਰ ਨਾਲ ਖਾ ਲਓ, ਕਿਉਂ ਬੇੜਾ ਗਰਕ ਕਰਨ ਲੱਗੇ ਹੋ ਪੰਜਾਬ ਦਾ? ਕਦੇ ਬਾਦਲ ਕੇ ਆ ਕੇ ਕਰ ਦਿੰਦੇ ਨੇ, ਕਦੇ ਕੈਪਟਨ ਕੇ ਆ ਕੇ ਕਰ ਦਿੰਦੇ ਨੇ, ਕਦੇ ਮਜੀਠੀਏ ਆ ਕੇ ਕਰ ਦਿੰਦੇ ਨੇ। ਆ ਤੀਜਾ ਜਿਹੜਾ ਹੁਣ ਸਤੌਜ ਵਾਲਾ ਮੁੰਡਾ ਰਲ ਗਿਆ, ਉਹ ਸਤੌਜ ਵਾਲਾ ਜਿਹੜਾ ਨਵਾਂ ਇਹਨਾਂ ਦੇ ਭਾਈਵਾਲ ਪਾਰਟੀ 'ਚ ਸ਼ਾਮਲ ਹੋਇਆ, ਜਿਵੇਂ ਕ੍ਰਿਕਟ ਵਾਲੇ ਕਹਿੰਦੇ ਨੇ ਹੁਣ ਆ ਕੈਪਟਨ ਬਣਿਆ, ਸਾਡਾ ਇੱਧਰ ਕੈਪਟਨ ਹੁਣ ਸਤੌਜ ਵਾਲਾ ਬਣਿਆ। ਉਹ ਇਹ ਵੀ ਇਹਦੇ 'ਚ ਮੈਨੂੰ ਲੱਗਦਾ ਵੀ ਇਹ ਵੀ ਸ਼ਮੂਲੀਅਤ ਕਰ ਗਿਆ। ਇਸ ਕਰਕੇ ਨਾ ਬੇੜਾ ਗਰਕ ਕਰੋ ਪੰਜਾਬ ਦਾ, ਕਰਜ਼ੇ ਨੇ ਮਾਰ ਲਏ। ਜਵਾਕ ਬਾਅਦ ਚ ਜੰਮਦੇ ਆ, ਪਹਿਲਾਂ 4-5 ਲੱਖ ਰੁਪਈਆ ਕਰਜ਼ਾ ਉਹਦੇ ਸਿਰ ਤੇ ਹੁੰਦਾ। ਨਾ ਖਤਮ ਕਰੋ ਸਾਨੂੰ, ਸਾਨੂੰ ਰੋਟੀ ਖਾਣ ਜੋਗੇ ਛੱਡ ਦਿਓ। ਇਹ ਡਰਾਮੇਬਾਜ਼ੀ ਹੈ ਤੁਹਾਡੀ, ਇਹਨੂੰ ਬੰਦ ਕਰ ਲਓ।
ਬਿਲਕੁਲ। ਬਿਕਰਮ ਸਿੰਘ ਮਜੀਠੀਆ ਦੇ ਕੇਸ ਦਾ ਰਿਜ਼ਲਟ ਕੀ ਕੱਢਦੇ ਹੋ, ਨਤੀਜਾ ਕੀ ਕੱਢਦੇ ਹੋ ਸੋਲੀ ਸਾਹਿਬ ਤੁਸੀਂ?
ਜੇ ਗਲਤੀ ਨਾਲ ਬਾਦਲਾਂ ਦੀ ਸਰਕਾਰ, ਬੀਜੇਪੀ ਦੀ ਸਰਕਾਰ ਬਣ ਗਈ ਤਾਂ ਰਿਜ਼ਲਟ ਨਤੀਜਾ ਕੈਪਟਨ ਉਹਨਾਂ ਵਾਲਾ ਹੀ ਹੋਊ। ਤੁਹਾਨੂੰ ਐਂ ਪਤਾ ਲੱਗੂਗਾ, ਅਫਸਰ ਵੀ ਮੁੱਕਰ ਗਏ, ਦੂਜੇ ਤੀਜੇ ਗਵਾਹ ਵੀ ਮੁੱਕਰ ਗਏ ਜਿਨ੍ਹਾਂ ਨੇ ਇਹ ਪਾਉਣੇ ਨੇ। ਉਹਦੇ ਬਾਅਦ ਬਿਕਰਮ ਫੇਰ ਭੰਗੜਾ ਪਾਉਂਦਾ, ਮੁੱਛਾਂ ਨੂੰ ਤਾਉਂ ਦਿੰਦਾ, ਨੱਚਦਾ ਆਊਗਾ। ਪਰ ਖਾਲਸੇ ਦੇ ਬੋਲਬਾਲੇ ਵਾਲੀ ਗੱਲ ਅੱਜ ਵੀ ਜੇ ਕੋਈ ਸਾਡਾ ਸਿੰਘ ਖਾਲਸਾ ਬੋਲਦਾ, ਉਹਨੂੰ ਤਾਂ ਸਾਂਭ ਨਹੀਂ ਲੈਣ ਦਿੰਦੇ, ਬੰਦ ਗੱਡੀਆਂ 'ਚ ਲੈ ਕੇ ਆਉਂਦੇ ਨੇ। ਇਹਨਾਂ ਤਾਂ ਪ੍ਰਦਰਸ਼ਨ ਹੀ ਲਾਉਂਦੇ ਨੇ ਜਦ ਇਹ ਜਾਂਦੇ ਨੇ। ਇਹ ਤਾਂ ਜਿਵੇਂ ਫਿਲਮਾਂ ਵਾਲੇ ਐਕਟਰ ਨੂੰ ਨਹੀਂ ਚਮਕਾਉਂਦੇ, ਇਹ ਤਾਂ ਚਮਕਾਉਣ ਲੱਗੇ ਹੋਏ ਨੇ। ਕਦੇ ਗਨੀਬ ਕੌਰ ਨੂੰ ਚਮਕਾਈ ਜਾਂਦੇ ਨੇ, ਕਦੇ ਬਿਕਰਮ ਨੂੰ। ਹੁਣ ਦੇਖੀ ਜਾਂ ਬਿਕਰਮ ਤਰੀਕ ਤੇ ਆਊਗਾ, ਕਿਆ ਬਾਤਾਂ ਮਾਰੂ ਲਲਕਾਰੇ। ਕਿਹੜਾ ਅੰਦਰ ਕਿਸੇ ਨੇ ਨਾ ਲੱਤਾਂ ਪਾੜਨੀਆਂ ਨੇ, ਨਾ ਕਿਸੇ ਨੇ ਭੁੰਜੇ ਬਿਠਾਉਣਾ, ਨਾ ਹੋਰ ਹੈ। ਉੱਥੇ ਕਾਕਾ ਸਾਹੀ ਦੀ ਪੂਰੀ ਸੇਵਾ ਹੋ ਰਹੀ ਹੈ। ਜਿਹੜੇ ਲੋਕਾਂ ਦੀ ਆਏ ਸੇਵਾ ਹੋਊਗੀ, ਇਹ ਕਿਹੜੀ ਜੇਲ੍ਹ ਹੈ? ਇਹ ਕਿਹੜਾ ਰਿਮਾਂਡ ਹੈ? ਉਹ ਰਿਮਾਂਡ ਜਿਨ੍ਹਾਂ ਦਾ ਲੈਂਦੇ ਨੇ, ਉਹਨਾਂ ਤਾਂ ਚਾਰ ਬੰਦੇ ਚੱਕ ਕੇ ਤੁਰਦੇ ਨੇ। ਪੁੱਛ ਕੇ ਦੇਖ ਲਓ ਜਿਨ੍ਹਾਂ ਨਾਲ ਇਹ ਤਸੀਹੇ ਸੀਆਈਏ ਚ ਹੋਏ ਨੇ, ਜਿਨ੍ਹਾਂ ਨੇ ਤਸੀਹੇ ਝੱਲੇ ਨੇ, ਉਹਨਾਂ ਮੁੰਡਿਆਂ ਨੂੰ ਪੁੱਛ ਕੇ ਦੇਖ ਲਓ। ਹੁਣ ਤਾਂ ਚਿੱਟੀਆਂ ਦਾੜੀਆਂ ਵਾਲੇ ਹੋ ਗਏ। ਵਗ ਜਿਓ ਮਨਜਿੰਦਰ ਈਸੀ ਉਹਨਾਂ ਦੇ ਘਰੇ, ਹੋਰ ਤੁਹਾਨੂੰ ਕਿੰਨੇ ਗਿਣਿਆ ਵਾ ਉਹ ਦੱਸ ਦੇਣਗੇ ਤੁਹਾਨੂੰ।
ਕੁਲਵੀਰ ਬੜਾ ਪਿੰਡ ਹੋਣੀ ਵੀ ਕਿਵੇਂ ਲੱਤਾਂ ਤੀਰ ਕਮਾਨ ਵਾਂਗੂ ਪੁਲਿਸ ਖਿੱਚ ਕੇ ਨਾਲ ਲਾ ਦਿੰਦੀ ਹੈ। ਇੱਥੇ ਜੇ ਇੱਕ ਥੱਪੜ ਵੀ ਮਾਰ ਗਏ, ਮੈਂ ਦੇਣਦਾਰਾਂ ਬਿਲਕੁਲ ਨਹੀਂ। ਇਹ ਸਭ ਦਿਖਾਵਾ, ਡਰਾਮਾ ਚੱਲਦਾ ਹੈ।
ਬਹੁਤੇ ਇਹ ਵੀ ਕਹਿੰਦੇ ਨੇ ਕਿ ਨਿਕਲਣਾ ਕੁਛ ਨਹੀਂ ਇਹ ਕੇਸ ਚੋਂ, ਕੇਸ ਦਾ ਕੋਈ ਬਸ ਐਵੇਂ ਹੀ ਆ ਗੱਲਬਾਤ, ਕਿ ਰਿਜ਼ਲਟ ਇਹਦੇ ਤਾਂ ਜ਼ੀਰੋ ਹੀ ਹੋਣੇ ਨੇ, ਬਾਅਦ ਚੋਂ ਇਹੀ ਹੋਣਾ ਵੀ ਸਾਰੀ ਤਫਤੀਸ਼ ਕਰ ਲਈ ਜੀ, ਓਕੇ ਆ ਕੰਮ, ਕੋਈ ਗੜਬੜ ਨਹੀਂ।
ਮੈਂ ਤਾਂ ਇੱਥੇ ਖੜਾ ਜੀ, ਅਮੀਰ ਦਾ ਅਮੀਰ ਦਾ ਗਿਰ ਜਾਣਾ, ਕਹਿਣਗੇ ਹਾ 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 ਹਾ, ਗੇਮ ਖੇਡਦਾ ਸੀ ਵੀ ਪੈਰ ਤਿਲਕ ਗਿਆ। ਗਰੀਬ ਜੇ ਸੱਚੀ ਮੁੱਚੀ ਵੀ ਗਿਰ ਜੇ, ਉਹਨੂੰ ਕਹਿਣਗੇ ਕਿਉਂ ਡਰਾਮੇ ਕਰਦਾ, ਚੱਲ ਉੱਠ ਕੇ ਭੱਜ ਲੈ। ਆਹ ਹਾਲ ਸਾਡਾ, ਇਹ ਅਮੀਰ ਔਰ ਗਰੀਬ ਦਾ ਪਾੜਾ, ਕੰਧ ਬਹੁਤ ਉੱਚੀ ਹੋ ਗਈ। ਇਹ ਲੋਕਾਂ ਨੇ, ਸਿਆਸੀ ਲੋਕਾਂ ਨੇ ਜਾਤਾਂ ਦੀ ਕੰਧ, ਅਮੀਰੀ ਗਰੀਬੀ ਦੀ ਕੰਧ ਇੰਨੀ ਕੁ ਉੱਚੀ ਕਰਤੀ ਹੈ ਕਿ ਕਲਗੀ ਵਾਲੀ ਤਰਸ ਕਰ ਲਵੇ ਤਾਂ ਅਸੀਂ ਬਚਾਂਗੇ, ਵਰਨਾ ਇਹਨਾਂ ਨੇ ਸਾਨੂੰ ਬਖਸ਼ਣਾ ਨਹੀਂ।
ਬਿਲਕੁਲ, ਵਿੱਚ ਅਕਾਲੀ ਆਗੂ ਨੇ ਜਿਹੜੇ ਅਕਾਲੀ ਲੀਡਰ ਨੇ, ਇਹ ਵੀ ਕਹਿ ਰਹੇ ਨੇ ਕਿ ਜਿਹੜੀਆਂ ਸੱਚੀਆਂ ਗੱਲਾਂ ਤੀਆਂ ਬਿਕਰਮ ਮਜੀਠੀਆ ਪ੍ਰੈਸ ਕਾਨਫਰੰਸ ਕਰਕੇ ਬੋਲਦੇ ਤੇ ਉਹਨਾਂ ਦੀਆਂ ਫੋਟੋਆਂ ਵੀ ਵਾਇਰਲ ਕਾਫੀ ਗੱਲ ਕੀਤੀਆਂ ਨੇ, ਉਹਨਾਂ ਨੇ ਕਾਫੀ ਕੁਝ ਕੀਤਾ। ਪਹਿਲਾਂ ਸੀਐਮ ਭਗਵੰਤ ਮਾਨ ਦੇ ਪਰਿਵਾਰ ਦੀਆਂ ਗੱਲਾਂ ਤੀਆਂ ਜਿਹੜੀਆਂ, ਉਹਨਾਂ ਦੀ ਮਿਸਿਜ ਵਾਈਫ ਆ ਜਿਹਨਾਂ ਨਾਲ ਤਲਾਕ ਹੋ ਗਿਆ, ਉਹਨਾਂ ਦੀਆਂ ਗੱਲਾਂ ਬਾਤਾਂ, ਕਿ ਉਹ ਸਾਰਾ ਕੁਝ ਮਿਲਾ ਕੇ ਉਹਦਾ ਰਿਜ਼ਲਟ ਆ ਇਹ ਸਭ ਕੁਝ ਹੋ ਰਿਹਾ ਜੀ।
ਨਾ ਹੁਣ ਕਹਿੰਦੇ ਸੱਚ ਸੱਚ ਬਿਕਰਮ ਮਜੀਠੀਆ ਬੋਲਦਾ, ਸੁਖਬੀਰ ਬੋਲਦਾ ਸੱਚ, ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ ਉਹ ਸੱਚ ਬੋਲਦੇ ਨੇ। ਫਿਰ ਅਸੀਂ ਤਾਂ ਸਾਰੇ ਝੂਠ ਦੇ ਵਪਾਰੀ ਆ, ਅਸੀਂ ਸਭ ਝੂਠ ਹੀ ਚੱਲਿਆ ਫਿਰਦਾ। ਇਹਦਾ ਮਤਲਬ ਸੱਚ ਧਰਮ ਪੁੱਤਰ ਇਹੀ ਆ ਗਏ। ਜੇ ਐਡੇ ਧਰਮ ਪਾਤਰ ਹੁੰਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਇੰਨਾ ਜ਼ੋਰ ਕਿਉਂ ਨਹੀਂ ਲਾਇਆ ਸਰਕਾਰ ਨੇ? ਕਿਉਂ ਕਿਹਾ ਇਹਨਾਂ ਨੇ ਵੀ ਅਸੀਂ 2 ਹਫ਼ਤੇ ਤੁਹਾਨੂੰ ਇਨਸਾਫ ਦੇ ਦਾਂਗੇ? ਮਿਲ ਗਿਆ? ਜਿੰਨੇ ਜਿੰਨੇ ਬੰਦੀ ਸਿੰਘ ਨੇ ਕਹੇ ਸੀ ਜੀ ਐਂ ਰਿਹਾ ਕਰ ਦਾਂਗੇ, ਸਾਡਾ ਮੁੱਖ ਮੰਤਰੀ ਕਹਿੰਦਾ ਰਿਹਾ, ਕੇਜਰੀਵਾਲ ਵੀ ਕਹਿੰਦਾ ਰਿਹਾ ਇੱਕ ਵਾਰੀ ਆ ਜਾਣ ਦੋ, ਕਿੱਥੇ? ਫਿਰ ਸਾਡੀਆਂ ਧੀਆਂ ਭੈਣਾਂ ਟੈਂਕੀਆਂ ਤੇ ਚੜੀਆਂ, ਕੇਜਰੀਵਾਲ ਸਮੇਤ ਬਹਿ ਕੇ ਉਹ ਆ ਕੇ ਸਾਡੀਆਂ ਕੁੜੀਆਂ ਨੂੰ ਕਹਿ ਕੇ ਗਏ ਵੀ ਕਿਸੇ ਨੂੰ ਧਰਨਾ ਨਹੀਂ ਲਾਉਣਾ ਪਊਗਾ, ਕਿਸੇ ਨੂੰ ਸੜਕ ਤੇ ਨਹੀਂ ਜਾਣਾ ਪਊਗਾ। ਅੱਜ ਦੱਸੋ, ਤੁਹਾਡੇ ਉੱਥੇ ਰੋਜ਼ ਸੰਗਰੂਰ ਕੁੱਟ ਪੈਂਦੀ ਆ ਕਿ ਨਹੀਂ? ਰੋਜ਼ ਕੁੱਟਦੇ ਹੋ। ਇਹ ਕਿਉਂ ਕੁੱਟਦੇ ਹੋ ਬਈ? ਕਿਉਂ? ਅੱਜ ਕੱਲੇ ਦੇਖ ਰਿਹਾ ਸੀ ਮੈਂ, ਇੱਕ ਐਸਪੀ ਕਿਵੇਂ ਖਿੱਚੀ ਫਿਰਦਾ ਕੁੜੀਆਂ ਕਤਰੀਆਂ ਨੂੰ। ਇਹ ਜੋ ਕੁਛ ਹੋ ਰਿਹਾ ਮੁੱਖ ਮੰਤਰੀ ਸਾਹਿਬ, ਇਹ ਸਾਨੂੰ ਸਭ ਪਤਾ ਲੱਗਦਾ। ਨਾ ਬਿਕਰਮ ਨੂੰ ਕੁਛ ਹੋਣਾ, ਨਾ ਤੁਹਾਨੂੰ ਕੁਛ ਹੋਣਾ। ਅਮੀਰ ਅਮੀਰ ਨਾਲ ਗੇਮ ਖੇਡਦੇ ਨੇ। ਇਹ ਤਾਂ ਤੁਸੀਂ ਜੁੱਡੋ ਖੇਲ ਰਹੇ ਹੋ, ਜੁੱਡੋ ਖੇਲ ਕੇ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਂਦੇ ਹੋ। ਹੁਣ ਜਦ ਦਿਖਦਾ ਵੀ ਹੁਣ ਮੌਕੇ ਤੇ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਲੋਕ ਗਲ ਪੈਣਗੇ, ਉਦੋਂ ਹੀ ਤੁਸੀਂ ਇਹੋ ਜਿਹਾ ਕੋਈ ਨਾ ਕੋਈ ਡਰਾਮਾ ਕਰ ਲੈਂਦੇ ਹੋ। ਆ ਤੁਹਾਨੂੰ ਪਤਾ ਲੱਗ ਜੂਗਾ। ਹੁਣ ਜੀ ਰਿਮਾਂਡ ਖਤਮ ਹੋ ਗਿਆ, ਹੁਣ ਇਹਦੀ ਲੋੜ ਨਹੀਂ, ਉਹਨੂੰ ਕਹਿ ਦੇਣਗੇ ਚੱਲ।